ਨਵੰਬਰ ਅਠਾਰਾਂ ਨੂੰ ਬਾਹਰੋਂ ਆ ਗਿਆ ਤੇ ਸਾਡੇ ਬਹੁਤ ਪ੍ਰੋਗਰਾਮ ਬਣੇ, ਕਿਉਂਕਿ ਅਕਸਰ ਹੀ ਤੇ ਸੁਖਵਿੰਦਰ ਭਾਈ ਆਏ ਲੈ।
ਮਾਨ ਸਾਹਿਬ ਦਾ ਨਾਂ ਲਿਆ ਤਾਂ ਮੈਂ ਤੇ ਆਪਣੇ ਆਪ ਹੀ ਆ ਗਿਆ।
ਸੁਖਵਿੰਦਰ ਭਾਜੀ ਸਾਡੇ ਲਈ ਬਹੁਤ ਨਹੀਂ ਨਹੀਂ, ਸੁਖਵਿੰਦਰ ਭਾਜੀ, ਗੱਲ ਇਹ ਆ ਵੀ ਇਹ ਹੁਣ ਬਹੁਤ ਦੂਰ ਸਾਥੋਂ ਚਲੇ ਗਏ, ਦਿਲ ਦੇ ਸਾਡੇ ਬਹੁਤ ਨੇੜੇ ਆ ਤੇ ਪੰਜਾਬ ਵਾਲੇ ਸੁਖਵਿੰਦਰ ਭਾਜੀ ਨੂੰ ਬਹੁਤ ਪਿਆਰ ਕਰਦੇ।
ਹੁਣ ਮੇਰਾ ਨਾਂ ਨਹੀਂ ਲੈਣਾ।
ਸਾਨ ਗਵਈਆ, ਸੱਚੀ ਸਾਨ ਗਵਈਆ, ਕੋਈ ਸੁਰ ਸਾਹਿਬ ਦੇਖਣ ਦੀ ਲੋੜ ਨਹੀਂ ਕਿੱਥੇ ਰੱਖ ਲਈ। ਤੇ ਇਹਨਾਂ ਦਾ ਬਹੁਤ ਪੁਰਾਣਾ ਮਾਨ ਸਾਹਿਬ ਤੇ ਸੁਖਵਿੰਦਰ ਭਾਜੀ ਹੋਰਾਂ ਦਾ ਪ੍ਰੇਮ, ਸ਼ੁਰੂ ਦੇ ਦਿਨ ਬੰਬੇ ਜਦੇ ਗਏ ਇਕੱਠੇ ਰਹੇ ਨੇ। ਜਦ ਮਾਨ ਸਾਹਿਬ ਤੁਰੇ ਆਉਂਦੇ ਸੀ, ਮੈਨੂੰ ਪੱਕਾ ਯਕੀਨ ਸੀ, ਮੈਂ ਕਿਹਾ ਸੁਖਵਿੰਦਰ ਭਾਜੀ ਨਾਲ ਹੋਣਗੇ ਜਾਂ ਮਾਨ ਸਾਹਿਬ ਨਾਲ ਹੋਣਗੇ, ਫੈਸਲਾ ਤੁਸੀਂ। ਤੇ ਬਹੁਤ ਪਿਆਰੇ ਸੱਜਣ ਮਿੱਤਰ, ਇੰਨੇ ਲੰਮੇ ਵਰੇ ਜਦੋਂ ਸਾਂਝਾਂ ਨਿਭਦੀਆਂ ਨਾ, ਤਾਂ ਫਿਰ ਕੋਈ ਗੱਲ ਹੁੰਦੀ ਹੈ। ਤੁਹਾਡੇ 'ਚ ਕਲਾਕਾਰੀ ਆਪਣੀ ਜਗ੍ਹਾ, ਜਦੋਂ ਇੰਨੇ ਲੰਮੇ ਤੀਹ ਪੈਂਤੀ ਸਾਲ ਸਾਂਝਾਂ ਕੱਟ ਜਾਣ ਤਾਂ ਫਿਰ ਤੁਹਾਡੇ 'ਚ ਕੋਈ ਇਨਸਾਨੀਅਤ, ਕੋਈ ਤੁਹਾਡੇ 'ਚ ਗੱਲਬਾਤ। ਹਾਂਜੀ, ਕਲਾਕਾਰੀ ਤਾਂ ਸਾਰੀ ਬਹੁਤ ਵਧੀਆ ਹੁੰਦੀ ਹੈ।
ਤੇ ਤੀਹ ਪੈਂਤੀ ਨੂੰ ਪੰਦਰਾਂ ਕਰਦੇ ਹੋਏ ਬਾਰਾਂ ਤੋਂ ਦੁਕਾਨ ਤੋਂ ਵੱਧਦੇ ਨਹੀਂ।
ਸੁਖਵਿੰਦਰ ਭਾਜੀ, ਇਹ ਉਮਰ ਉਮਰ ਨਹੀਂ ਮੈਂ ਦੱਸੀ, ਮੈਂ ਸਾਂਝ ਦੱਸੀ। ਸੋ ਮਾਨ ਸਾਹਿਬ, ਨਿੱਘੀ ਜੀ ਆਇਆਂ ਨੂੰ, ਸਾਰੇ ਕਲਾਕਾਰਾਂ ਨੂੰ ਨਿੱਘੀ ਜੀ ਆਇਆਂ ਨੂੰ ਬਹੁਤ ਬਹੁਤ ਵਧਾਈ। ਮਾਨ ਸਾਹਿਬ ਵੱਲੋਂ ਵੀ ਚਲੋ ਵਧਾਈ, ਜਿਵੇਂ ਤੁਹਾਡੀ ਵਿਸ਼। ਚਲੋ ਦੋ ਲਫ਼ਜ਼ ਵਧਾਈ।
ਐਡੇ ਖੂਬਸੂਰਤ ਆਵਾਜ਼ਾਂ ਸੁਣੀ ਜਾਂਦੇ ਸੋ। ਇੱਕ ਤਾਂ ਮੇਰੀਆਂ ਨਕਲਾਂ ਬਹੁਤ ਲਾਉਂਦੇ ਗੱਲ ਦੀਆਂ, ਮੁੱਖ ਮੰਤਰੀ ਤੱਕ ਨਹੀਂ ਹਟਦੇ, ਕਿਉਂ ਮੇਰਾ ਘਰ ਬੜਾ ਖਰਾਬ ਹੈ, ਬਹੁਤ ਘੱਟ ਬੋਲਦਾ। ਤਾਂ ਬਾਕੀ ਸਾਡੇ ਮਨਮੋਹਨ ਹੋਰੀ ਅਜ਼ੀਜ਼, ਸਾਡੇ ਆ ਮੇਰੇ ਅਜ਼ੀਜ਼ ਇੰਨੇ ਕਲਾਕਾਰ ਇੱਥੇ ਆਏ ਨੇ, ਇੰਨਾ ਚੰਗਾ ਲੱਗਿਆ ਮੈਨੂੰ, ਕਿਉਂਕਿ ਇਹਦੇ ਇਸ ਤਰ੍ਹਾਂ ਕਲਾਕਾਰ ਇੱਕ ਥਾਂ ਇਕੱਠੇ ਹੁੰਦੇ ਮੈਂ ਬਹੁਤ ਘੱਟ ਦੇਖੇ ਨੇ, ਔਰ ਮੁਹੱਬਤ ਇਹਨਾਂ ਦੀ, ਔਰ ਮੈਨੂੰ ਬੜਾ ਅੱਛਾ ਲੱਗਿਆ ਕਿ ਸਾਰੇ ਤੁਸੀਂ ਮਿਲ ਕੇ ਬੈਠੇ। ਬੱਚੇ ਨੂੰ ਲੰਬੀ ਉਮਰ ਬਖਸ਼ੇ, ਮੈਂ ਇਹ ਕਹੂੰਗਾ। ਤੇ ਬਾਕੀ ਤੁਸੀਂ ਇੰਜੋਏ ਕਰ ਰਹੇ ਹੋ, ਮੈਂ ਸਮਾਂ ਤੁਹਾਡਾ ਬਿਲਕੁਲ ਨਹੀਂ ਲੈਣਾ ਚਾਹੁੰਦਾ ਹੈ। ਇਹਨਾਂ ਕਹਿ ਕੇ ਮੇਰੀ ਹਾਜ਼ਰੀ ਕਬੂਲ ਕਰੋ ਬਸ।
Thank you sir, thank you.